ਵੱਖ ਮੰਡੀਆਂ ਦਾ ਦੌਰਾ ਕੀਤਾ ਗਿਆ ਜੀ, ਕਿਸ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਆੜ੍ਹਤੀ ਭਰਾਵਾਂ ਨੂੰ?
ਨਹੀਂ, ਦੇਖੋ, ਇਹਨਾਂ ਦੀਆਂ ਇੱਕ ਜਿਹੜੀ ਸਭ ਜਗ੍ਹਾ ਸਮੱਸਿਆ ਨਜ਼ਰ ਆ ਰਹੀ ਹੈ, ਇੱਕ ਤਾਂ ਉਹ ਆ ਕਿ ਲਿਫਟਿੰਗ ਥੋੜ੍ਹੀ ਜਿਹੀ ਸਲੋ ਚੱਲ ਰਹੀ ਆ, ਜਿੰਨੀ ਹੋਣੀ ਚਾਹੀਦੀ ਆ ਉਹ ਨਹੀਂ ਆ। ਉਹ ਮੈਂ ਡੀਸੀ ਸਾਹਿਬ ਨੂੰ ਵੀ ਕਿਹਾ, ਸਾਰੀ ਸਰਕਾਰ ਨੂੰ ਵੀ ਕਹਿੰਦੇ ਆ ਕਿ ਭਾਈ ਇਹਨੂੰ ਲਿਫਟਿੰਗ ਇਹਨਾਂ ਦੀ, ਕਿਉਂਕਿ ਆਹੀ ਜ਼ਿਆਦਾ ਸਭ ਤੋਂ ਕਣਕ ਇਸ ਵੇਲੇ ਹੀ ਆਉਣੀ ਆ, 5, 7, 10 ਦਿਨ ਹੀ ਆਉਂਦੀ ਆ। ਜੇ ਮੰਡੀ ਖਾਲੀ ਹੁੰਦੀ ਰਹੂਗੀ, ਇਹ ਕੰਮ ਸਾਰਾ ਵਧੀਆ ਚੱਲ ਜੂਗਾ। ਠੀਕ ਆ। ਬਾਕੀ ਤਾਂ ਜਿੱਥੋਂ ਤੱਕ ਇਹਦੀ ਖਰੀਦ ਦਾ ਸਵਾਲ ਆ, ਇਹ ਤਾਂ 40-50 ਸਾਲ ਤੋਂ ਯਾਰ ਪੰਜਾਬ 'ਚ ਚੱਲ ਰਹੀ ਹੈ ਝੋਨੇ ਔਰ ਕਣਕ ਦੀ ਖਰੀਦ, ਇਹ ਤਾਂ ਹੋ ਹੀ ਜਾਂਦੀ ਹੈ, ਇਹਦਾ ਨਹੀਂ ਸਵਾਲ ਹੈ। ਸਵਾਲ ਤਾਂ ਇਹ ਕਿ ਜਿਹੜੀ ਉਹਦੇ ਨਾਲ ਦੇ ਮੁੱਦੇ ਨੇ ਦੂਸਰੇ, ਹੁਣ ਇਹ ਲਿਫਟਿੰਗ ਦਾ ਕੰਮ ਪੰਜਾਬ ਸਰਕਾਰ ਦਾ ਕੰਮ ਹੈ, ਇਹ ਕਰਾਉਣ ਉਹਨੂੰ ਔਰ ਮੰਡੀਆਂ 'ਚ ਬੰਦੇ ਭੇਜਣ, ਦੇਖਣ ਕਿ ਕਿਆ ਭਾਈ ਕਿੱਥੇ ਫਸ ਰਿਹਾ, ਉਹਨੂੰ ਠੀਕ ਕਰਾਈ ਚੱਲਣ। ਇਹ ਇਹਨਾਂ ਦੀ ਹੁਣ ਜ਼ਿੰਮੇਵਾਰੀ ਹੈ। ਪਰ ਇਹਨਾਂ ਦਾ ਬੰਦਾ ਤਾਂ ਕਿਤੇ ਨਜ਼ਰ, ਮੈਂ ਕਈ ਮੰਡੀਆਂ 'ਚ ਗਿਆ, ਇਹਨਾਂ ਦਾ ਤਾਂ ਬੰਦਾ ਕੋਈ ਨਜ਼ਰ ਆਉਂਦਾ ਨਹੀਂ ਮੈਨੂੰ, ਨਾ ਕੋਈ ਏਜੰਸੀ ਦਾ ਬੰਦਾ ਨਜ਼ਰ ਆਉਂਦਾ।
ਤੇ ਕਿਸ ਤਰ੍ਹਾਂ ਮਸਲੇ ਹੱਲ ਹੋਣਗੇ, ਕੀ ਕਰੋਗੇ ਜੀ?
ਮੈਂ ਤਾਂ ਗੱਲ ਕਰੂੰਗਾ, ਡੀਸੀ ਸਾਹਿਬ ਨਾਲ ਗੱਲ ਕਰਾਂਗੇ, ਉੱਤੇ ਸੈਕਟਰੀ ਫੂਡ ਨੂੰ ਮੈਂ ਗੱਲ ਕਰੂੰਗਾ ਅੱਜ ਸ਼ਾਮ ਨੂੰ ਕਿ ਭਾਈ ਇਹਨੂੰ ਲਿਫਟਿੰਗ ਸਭ ਜਗ੍ਹਾ ਲੋਕ ਕਹਿ ਰਹੇ ਆ, ਇਹਦੀ ਲਿਫਟਿੰਗ ਤੇਜ਼ ਕਰਾਓ।
ਖਾਨਪੁਰ ਦੇ ਇੱਕ ਪੁਲ ਦੇ ਉੱਤੇ ਨਾ ਪੁਲੀ ਬਣਾ ਰਹੇ ਆ ਜੀ।
ਹਾਂਜੀ। ਹਾਂਜੀ।
ਮੰਡੀ ਦੇ।
ਕੀ?
ਖਾਨਪੁਰ ਮੰਡੀ ਪੁਲੀ ਬਣਾ ਰਹੇ ਆ ਉੱਥੇ ਨਹਿਰ ਦੇ ਉੱਤੇ।
ਹਾਂਜੀ।
ਉਹ ਸਾਰੀ ਲਿਫਟਿੰਗ ਨਹੀਂ ਹੋ ਰਹੀ ਉੱਥੇ।
ਨਹੀਂ ਨਹੀਂ, ਸਭ ਜਗ੍ਹਾ ਹੀ ਆ। ਮੈਂ ਕਈ ਜ਼ਿਲ੍ਹਿਆਂ 'ਚੋਂ ਹੋ ਕੇ ਆਇਆ, ਕਈ ਜਗ੍ਹਾ ਜਾ ਕੇ ਆਇਆ, ਸਭ ਜਗ੍ਹਾ ਇੱਕੋ ਹੀ ਗੱਲ ਲੋਕ ਕਹਿ ਰਹੇ ਆ, ਲਿਫਟਿੰਗ ਬਹੁਤ ਸਲੋ ਆ।
ਹਾਂਜੀ ਬਾਈ, ਅੱਜ ਦੇ ਕਿਹੜੇ ਕਿਹੜੇ ਪਿੰਡਾਂ ਦਾ ਦੌਰਾ ਕਰਿਆ?
ਅੱਜ ਡਾਕਟਰ ਸਾਹਿਬ ਪਹਿਲਾਂ ਪਿਛਲੇ ਦੋ ਤਿੰਨ ਹਲਕਿਆਂ ਚੋਂ ਆਏ ਨੇ, ਹੁਣ ਸਮਰਾਲੇ ਤੋਂ ਆਏ ਨੇ। ਅੱਜ ਇੱਥੇ ਮੀਟਿੰਗ ਰੱਖੀ ਸੀਗੀ, ਸਾਰੇ ਆੜ੍ਹਤੀਏ, ਸਾਰੇ ਜ਼ਿਮੀਂਦਾਰ ਇੱਥੇ ਇਕੱਠੇ ਹੋਏ ਸੀ, ਉਹਨਾਂ ਦੀਆਂ ਸਮੱਸਿਆ ਸੁਣੀਆਂ। ਇਦੋਂ ਬਾਅਦ ਪੰਮਾ ਖਾਕਟ ਸਾਡੀ ਮੀਟਿੰਗ ਹੈ, ਉੱਥੇ ਜਾਣਾ, ਉਸ ਤੋਂ ਬਾਅਦ ਇਹਨਾਂ ਨੇ ਦੋਰਾਹੇ ਜਾਣਾ। ਸੋ ਹਰ ਜਗ੍ਹਾ ਤੇ ਜਾ ਰਹੇ ਆ।
ਜ਼ਿਮੀਂਦਾਰ ਭਰਾਵਾਂ ਦੇ ਵੀ ਰੂਬਰੂ ਹੋਏ ਆ?
ਦੇਖੋ, ਸਾਰੇ ਜ਼ਿਮੀਂਦਾਰ ਭਰਾਵਾਂ ਦੀ ਸਪੋਰਟ ਆ ਜਿਹੜੀ, ਉਹ ਅੱਜ ਕਾਂਗਰਸ ਪਾਰਟੀ ਨੂੰ ਮਿਲ ਰਹੀ ਹੈ, ਕਿਉਂਕਿ ਜਿਹੜੇ ਕਿਸਾਨਾਂ ਦਾ ਤੁਸੀਂ ਦੇਖਿਆ ਕਿ ਉਹ ਸ਼ੁਭਦੀਪ ਨੂੰ ਗੋਲੀ ਮਾਰ ਕੇ, ਧੱਕੇ ਨਾਲ ਆ ਕੇ, ਦੂਜੀ ਸਟੇਟ ਦੀ ਸਰਕਾਰ ਨੇ ਆ ਕੇ ਮਾਰਿਆ, ਅੱਜ ਕੋਈ ਪਰਚਾ ਦਰਜ ਨਹੀਂ ਹੋਇਆ। ਉਹਦੇ ਤੋਂ ਕਿਸਾਨ ਬਹੁਤ ਦੁਖੀ ਨੇ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅੱਜ ਪੂਰੇ ਪੰਜਾਬ ਦੇ ਕਿਸਾਨ ਕਾਂਗਰਸ ਪਾਰਟੀ ਦੇ ਨਾਲ ਖੜੇ ਨੇ।
ਆਪ ਵਾਲੇ ਤਾਂ ਕਹਿ ਰਹੇ ਆ ਕਿ ਅਸੀਂ 1 ਕਰੋੜ ਦੀ ਰਾਸ਼ੀ ਦਿੱਤੀ ਆ ਉਹਨਾਂ ਦੇ ਪਰਿਵਾਰ ਨੂੰ, ਤੇ ਕੀ ਰਾਸ਼ੀ ਦੇਣਾ ਵੀ ਕਿਵੇਂ ਦੇਖਦੇ ਹੋ?
ਆਪ ਵਾਲਿਆਂ ਨੂੰ ਪਹਿਲਾਂ ਉਹਨੂੰ ਇਨਸਾਫ ਦੇਣਾ ਚਾਹੀਦਾ ਸੀ, ਨਾ ਕਿ ਰਾਸ਼ੀ ਦੇਣ ਪਹੁੰਚ ਗਏ। ਉਹ ਤਾਂ ਫਸੇ ਹੋਇਆਂ ਨੇ ਦਿੱਤੀ ਹੈ। ਜਿਹੜੇ ਬੰਦੇ, ਇੱਕ ਨੌਜਵਾਨ ਮੁੰਡਾ 22-23 ਸਾਲ ਦਾ, ਜਿਹੜੇ ਮਾਪਿਆਂ ਦਾ ਮਾਰਤਾ, ਰਾਸ਼ੀ ਦੇ ਕੇ ਮਸਲਾ ਸੋਲਵ ਹੋ ਜਾਊਗਾ? ਉਹ ਕਾਰਵਾਈ ਕਰ ਨਹੀਂ ਸਕੇ। ਇਹ ਤਾਂ ਰਲੇ ਮਿਲੇ ਆਪਣੀ ਖੇਡ ਖੇਡਦੇ ਨੇ, ਪਰ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ।
ਬੀਜੇਪੀ ਵਾਲੇ ਮੈਨੀਫੈਸਟੋ ਤੇ ਸਵਾਲ ਚੱਕ ਰਹੇ ਨੇ ਕਿ ਮਿਨੋਰਿਟੀ ਨੂੰ ਲੈ ਕੇ ਵੀ ਇੱਕ ਉਹ ਬਿਆਨ ਜਿਹੜਾ ਮੋਦੀ ਦਾ ਵੀ ਆਇਆ ਜੀ, ਕਿਵੇਂ ਦੇਖਦੇ ਹੋ?
ਦੇਖੋ, ਕੋਈ ਐਸਾ ਨਹੀਂ, ਜਿਹੜਾ ਚੋਣ ਮੈਨੀਫੈਸਟੋ ਆ ਬਹੁਤ ਅੱਛਾ ਦਿੱਤਾ। ਅਜੇ ਕਿ ਆ ਕਿਸਾਨਾਂ ਵਾਸਤੇ ਐਮਐਸਪੀ ਚੋਣ ਮੈਨੀਫੈਸਟੋ 'ਚ ਲਿਖੀ ਹੈ ਕਿ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਐਮਐਸਪੀ ਦੇਵਾਂਗੇ। ਜਿਹੜੇ ਆਮ ਪਾਰਟੀ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ, ਤੁਸੀਂ ਦੱਸੋ ਕਿ ਕੋਈ 1000 ਰੁਪਈਆ 2 ਸਾਲ ਨਿਕਲ ਕੇ ਮਿਲਿਆ? ਪਰ ਕਾਂਗਰਸ ਸਰਕਾਰ ਨੇ ਕਿਹਾ 8,500 ਜੀ, 8,500 ਇੱਕ ਪਰਿਵਾਰ ਦੀ ਕੇਂਦਰ ਆਪਣੇ ਸਾਡੀ ਪਾਰਟੀ ਕਾਂਗਰਸ ਪਾਰਟੀ ਨੇ ਕਿ 8,500 ਰੁਪਈਆ ਅਸੀਂ ਇੱਕ ਮੁਖੀ ਮਹਿਲਾ ਨੂੰ ਜਿਹੜਾ ਆ ਉਹ ਸਾਲ ਆਪਣਾ ਹਰ ਮੰਥਲੀ ਦੇਵਾਂਗੇ।
8,500 ਕੇਂਦਰ ਸਰਕਾਰ ਤੋਂ
ਸੋ ਕਾਂਗਰਸ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਇਹਨਾਂ ਵਰਗਾ ਨਹੀਂ ਹੈਗਾ ਕਿ ਝੂਠ ਬੋਲ ਕੇ ਵੋਟਾਂ ਲੈ ਜਾਓ ਔਰ ਬਾਅਦ ਦੇ ਵਿੱਚ ਲੋਕ ਵਿਚਾਰੇ ਦੇਖਦੇ ਰਹਿੰਦੇ ਕਿ ਸਾਡੇ ਨਾਲ ਠੱਗੀ ਹੋਈ।
ਪਹਿਲਾਂ ਵੀ ਤਹਿਸੀਲਦਾਰ ਨਾਲ ਮੀਟਿੰਗ ਹੋਈ ਆੜ੍ਹਤੀਆਂ ਦੀ ਕਿ FCI ਵੱਲੋਂ ਜਿਹੜੇ ਪੁਰਾਣੇ ਜਿਹੜੇ ਪੈਂਡਿੰਗ ਪੈਸੇ ਨੇ ਉਹ ਨਹੀਂ ਹਜੇ ਤੱਕ ਮਿਲੇ।
ਬਹੁਤ ਸਮੱਸਿਆ ਨੇ, ਦੱਸੀਆਂ ਨੇ ਡਾਕਟਰ ਸਾਹਿਬ ਨੂੰ ਅੱਜ ਸਾਰਿਆਂ ਨੇ ਇਕੱਠੇ
ਦੱਸੀਆਂ ਨੇ, ਮੈਂ ਡੀਸੀ ਸਾਹਿਬ ਨੇ ਨੋਟਿਸ ਲਿਆਵਾਂਗੇ ਜੀ, ਉਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਦਾ ਹੱਲ ਕਰੋ।
ਸਾਰੀਆਂ ਹਾਂ ਸਮੱਸਿਆ ਦੱਸੀਆਂ, ਬੜੀਆਂ ਸਮੱਸਿਆ ਜੇ। ਇਹ ਤਾਂ ਇਕੱਲੇ ਬਿਆਨ ਦਿੰਦੇ ਨੇ ਜੀ ਅਸੀਂ ਮਸਲੇ ਹੱਲ ਕਰ ਲਏ। ਬੜੀ ਸਮੱਸਿਆ ਜੇ ਲੋਕਾਂ ਦੀਆਂ, ਜਿਹੜੀਆਂ ਡਾਕਟਰ ਸਾਹਿਬ ਨੇ ਡੀਸੀ ਸਾਹਿਬ ਨਾਲ ਗੱਲ ਧਿਆਨ ਚ ਲਿਆ ਕੇ ਉਹਨਾਂ ਨੂੰ ਅਸੀਂ ਹੱਲ ਕਰਾਵਾਂਗੇ।
ਤੇ ਡਾਕਟਰ ਸਾਹਿਬ ਨਾਲ ਤੇ ਕਿਸ ਤਰ੍ਹਾਂ ਦੇ ਮਸਲੇ ਨੇ ਜੀ ਆੜ੍ਹਤੀ ਵੀਰਾਂ ਦੇ?
ਆੜ੍ਹਤੀ ਮਸਲੇ ਦੇ ਜਿਹੜੇ ਮਸਲੇ ਨੇ, ਡਾਕਟਰ ਸਾਹਿਬ ਨੂੰ ਜ਼ਿਆਦਾ ਪਤਾ ਨੇ, ਕਿਉਂਕਿ ਇਹ ਬਹੁਤ ਉੱਚ ਅਹੁਦਿਆਂ 'ਤੇ ਰਹੇ ਆ ਸਰਕਾਰ 'ਚ, FCI ਦੇ ਹੈੱਡ ਰਹੇ ਆ। ਇਹਨਾਂ ਨੂੰ ਪਤਾ ਵੀ ਕਿਵੇਂ ਮਸਲੇ ਹੱਲ ਕਰਾਉਣੇ, ਕਿਹੜੇ ਕਿਹੜੇ ਉਦੋਂ ਸਹੂਲਤਾਂ ਸੀ, ਕਿਹੜੀਆਂ ਹੁਣ ਬੰਦ ਹੋ ਗਈਆਂ। ਸਾਡੇ ਕਈ ਸਾਲਾਂ ਤੋਂ ਲੇਬਰ ਦੇ ਪੈਸੇ ਕੱਟੀ ਜਾਂਦੀ FCI, ਪੈਸੇ ਨਹੀਂ ਦੇ ਰਹੇ, ਇਹਨਾਂ ਨੂੰ ਸਭ ਕੁਝ ਪਤਾ। ਹੁਣ ਜੋ ਲਿਫਟਿੰਗ ਦੀ ਪ੍ਰੋਬਲਮ ਆ, ਉਹ ਵੀ ਪਹਿਲਾਂ ਟੈਂਡਰ ਹੋਣੇ ਚਾਹੀਦੇ ਆ, ਕਿਉਂਕਿ ਉੱਪਰ ਮੌਸਮ ਡੇਲੀ ਆਉਂਦਾ, ਫਲਾਨੇ ਤੋਂ ਗੜੇ ਪੈ ਗਏ, ਫਲਾਨੇ ਤੋਂ ਪੈ ਗਏ। ਇਹਦੇ ਵਾਸਤੇ ਸਾਨੂੰ MP ਚਾਹੀਦਾ ਪੜ੍ਹਿਆ ਲਿਖਿਆ। ਸਾਨੂੰ ਮਰਗ ਦੇ ਭੋਗ 'ਤੇ ਜਾਂ ਸਾਡੇ ਵਿਆਹਾਂ 'ਤੇ ਆਉਣ ਵਾਲੇ MP ਨਹੀਂ ਚਾਹੀਦੇ, ਜਿਹੜੇ ਡਿਵੈਲਪਮੈਂਟ ਕਰਾਉਣ, ਜਿਹਨਾਂ ਨੂੰ ਪਤਾ ਹੋਵੇ। ਇਹਨਾਂ ਨੇ ਕਈ ਇਲਾਕਿਆਂ 'ਚ ਮੈਂ ਜਾਂਦਾ ਰਹਿੰਦਾ, ਸਾਰੇ ਹਰਾੜਾ ਸਾਹਿਬ ਨੇ ਹੋਰ ਸੜਕਾਂ ਚੌੜੀਆਂ ਕਰਾਈਆਂ ਨੇ, ਜਿਹੜੀਆਂ ਸੈਂਟਰ ਤੋਂ ਹੋਣੀਆਂ ਸੀਗੀਆਂ, ਇੱਥੋਂ ਨਹੀਂ ਹੋਣੀਆਂ ਸੀ। ਸਾਨੂੰ ਇਹੋ ਜਿਹੇ ਚਾਹੀਦੇ ਆ। ਕੋਈ ਇੱਕ ਮਸਲਾ ਸਿਰਫ ਜ਼ਿਮੀਂਦਾਰਾਂ ਦਾ ਨਹੀਂ ਹੈ, ਹੋਰ ਸਾਰੇ ਸਮਾਜ ਦੇ ਮਸਲੇ ਨੇ। ਰਾਹੋਂ ਰੋਡ ਦਾ ਮਸਲਾ ਸੀ ਕੱਢਾ, ਉਹ ਸੈਂਟਰ ਤੋਂ ਪੈਸਾ ਆਉਣਾ ਸੀ। ਹੁਣ ਸਾਡੇ ਵਰਕਰਾਂ ਦੀ ਹੈਗੀ ਹੈ, ਬਾਜਵਾ ਸਾਹਿਬ ਦੀ ਹਿੰਮਤ ਆ ਵੀ ਉਹਨੂੰ ਲੋਕਾਂ ਤੱਕ ਪਹੁੰਚਾਈ ਹੈ ਵੀ ਇਹ ਇਹਨਾਂ ਨੇ ਲਿਆ ਕੇ ਦਿੱਤੇ ਆ ਪੈਸੇ, ਪੰਜਾਬ ਸਰਕਾਰ ਨਹੀਂ ਸ਼ੁਰੂ ਕਰਾ ਰਹੀ।
ਕ੍ਰੈਡਿਟ ਤਾਂ ਹਰ ਕੋਈ ਲੈ ਰਿਹਾ ਜੀ ਇਹਦਾ।
ਕ੍ਰੈਡਿਟ ਹਰ ਕੋਈ ਲੈ ਰਿਹਾ, ਪਰ ਕੰਮ ਕਿੱਥੋਂ ਪੈਸੇ ਲੈਣੇ, ਕਿਵੇਂ ਲਿਆਉਣੇ, ਇਹ ਤੁਹਾਡਾ ਤਰੀਕਾ ਹੁੰਦਾ।
ਅਰੇ ਉਹ ਚਿੱਠੀ ਗਡਕਰੀ ਸਾਹਿਬ ਨੇ ਤਾਂ ਮੈਨੂੰ ਲਿਖੀ ਆ, ਉਹਨਾਂ ਨੂੰ ਕੋਈ ਚਿੱਠੀ ਦਿਖਾਓ ਕੇਂਦਰ ਸਰਕਾਰ ਦੀ।
ਹਾਂ।
ਮੈਂ ਤਾਂ ਇੱਥੇ ਜਾਰੀ ਕੀਤੀ ਸੀ ਪ੍ਰੈਸ ਨੂੰ।
ਹਾਂਜੀ, ਧੰਨਵਾਦ।
ਐਸੋਸੀਏਸ਼ਨ ਵੱਲੋਂ ਬੁਲਾਇਆ ਗਿਆ ਸੀ ਤੇ ਉਹਨਾਂ ਨੇ ਸਾਡੇ ਨਾਲ ਪਿਛਲੇ 5 ਸਾਲ ਦੇ ਕਾਰਜਕਾਲ ਦੌਰਾਨ ਸਾਡੀਆਂ ਆੜ੍ਹਤੀਆਂ ਦੀਆਂ, ਕਿਸਾਨਾਂ ਦੀਆਂ ਸਾਰੀਆਂ ਸਮੱਸਿਆਵਾਂ ਨਿੱਜੀ ਤੌਰ ਤੇ ਦਿਲਚਸਪੀ ਲੈ ਕੇ ਹੱਲ ਕੀਤੀਆਂ ਨੇ। ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਕਰਨ ਲਈ ਤੇ ਵੋਟਾਂ ਵਿੱਚ ਉਹਨਾਂ ਦੀ ਸਪੋਰਟ ਕਰਨ ਲਈ ਉਹਨਾਂ ਨੂੰ ਆਸ਼ਵਾਸਨ ਦਿੱਤਾ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅਗਲੀ ਵਾਰ ਉਹ ਸਾਡੇ MP ਹੋਣ। Thank.
ਜਿਹੜੀ ਮੀਟਿੰਗ ਹੋਈ ਹੈ ਡਾਕਟਰ ਅਮਰ ਸਿੰਘ ਦੀ, ਕਿਹੜੇ ਕਿਹੜੇ ਮਸਲਿਆਂ ਨੂੰ ਲੈ ਕੇ ਜੀ ਵਿਚਾਰ ਹੋਇਆ?
ਇਹ ਜੋ ਅੱਜ ਮੀਟਿੰਗ ਹੋਈ ਹੈ, ਅਸੀਂ ਸਾਰਿਆਂ ਨਾਲੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕੀਤਾ ਜੋ ਹਰ ਪਲ ਹਰ ਸੀਜ਼ਨ ਸਾਡੇ ਨਾਲ ਖੜ੍ਹਦੇ ਰਹੇ ਆ। ਇਹਨਾਂ ਨੇ ਅਸੀਂ ਚਾਹੇ ਕਾਲ ਕੀਤੀ ਹੈ, ਚਾਹੇ ਮੈਸੇਜ ਕੀਤਾ, ਉੱਤੇ ਸਾਡੇ ਮੰਡੀ ਦੇ ਮਸਲੇ ਹੱਲ ਕਰਦੇ ਰਹੇ ਆ, ਕਿਉਂਕਿ ਸਭ ਨੂੰ ਪਤਾ ਹੈ ਇੱਕ ਪੜ੍ਹੇ ਲਿਖੇ ਅਤੇ ਅਫਸਰ ਰਹੇ ਨੇ ਅਤੇ FCI ਦੇ ਰਹੇ ਨੇ ਉਹ, ਉਹਨਾਂ ਨੂੰ ਪਤਾ ਵਾ ਕਿਸ ਤੋਂ ਕਿਵੇਂ ਕੰਮ ਲੈਣਾ। ਅਸੀਂ ਸਾਰਿਆਂ ਨਾਲੋਂ ਪਹਿਲਾਂ ਇਹ ਪ੍ਰੋਗਰਾਮ ਤਾਂ ਇਸ ਲਈ ਰੱਖਿਆ ਗਿਆ ਸੀ ਉਹਨਾਂ ਦਾ ਧੰਨਵਾਦ ਕਰਨ ਲਈ ਜੋ ਪਿਛਲੇ 5 ਸਾਲ ਉਹਨਾਂ ਨੇ ਸਾਡੀ ਸਮੱਸਿਆਵਾਂ ਦਾ ਨਿੱਜੀ ਤੌਰ 'ਤੇ ਹੱਲ ਕੀਤਾ ਹੈ।
ਤੇ ਸਰ, ਜਿਹੜੇ FCI ਦੇ PPF ਨੂੰ ਲੈ ਕੇ ਕਿਹੜੇ ਕਿਹੜੇ ਪੈਸੇ ਪੈਂਡਿੰਗ ਨੇ ਜਾਂ ਉਹਦੇ ਬਾਰੇ ਕੀ ਕਹਿੰਦੇ ਡਾਕਟਰ?
ਉਸ ਬਾਰੇ ਗੱਲ ਕੀਤੀ ਗਈ ਹੈ। ਉਹਨਾਂ ਨੇ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਲੋਕ ਸਭਾ 'ਚ ਵੀ ਇਸ ਬਾਰੇ ਮੁੱਦਾ ਚੁੱਕਿਆ ਸੀ, ਜੇ ਮੁੱਦਾ ਚੁੱਕਿਆ, ਪਰ ਹੁਣ ਸਰਕਾਰ ਦੀ ਜੋ ਨੀਤੀਆਂ ਨੇ, ਹੁਣ ਜਦ ਤੱਕ ਕਾਂਗਰਸ ਸਰਕਾਰ ਨਹੀਂ ਆਉਂਦੀ ਉਦੋਂ ਤੱਕ ਉਹ ਵੀ ਹੱਲ ਨਹੀਂ ਕਰ ਸਕਦੇ। ਉਹ ਆਵਾਜ਼ ਚੱਕਦੇ ਨੇ ਪਰ ਆਵਾਜ਼ ਅਣਸੁਣੀ ਕਰ ਦਿੱਤੀ ਜਾਂਦੀ ਆ। ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਵੀ ਕਾਂਗਰਸ ਦੀ ਸਰਕਾਰ ਆਊ ਤਾਂ ਡਾਕਟਰ ਅਮਰ ਸਿੰਘ ਪਹਿਲ ਦੇ ਆਧਾਰ 'ਤੇ ਉਹਨੂੰ ਹੱਲ ਕਰਾਉਣਗੇ।
ਲਿਫਟਿੰਗ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ ਇੱਥੇ?
ਲਿਫਟਿੰਗ ਦਾ ਤੁਸੀਂ ਜਿਸ ਤਰ੍ਹਾਂ ਦੇਖ ਸਕਦੇ ਹੋ ਬਹੁਤ ਬੁਰਾ ਹਾਲ ਹੈ। ਜਿਵੇਂ ਇਹਨਾਂ ਨੇ ਨਵਾਂ ਸੈਲੋ ਸਿਸਟਮ ਸ਼ੁਰੂ ਕੀਤਾ ਹੈ, ਉਸ ਕਰਕੇ ਤੁਸੀਂ ਲਿਫਟਿੰਗ ਦਾ ਦੇਖ ਸਕਦੇ ਹੋ, ਜਦ ਕਿ ਕਣਕ ਦੇ ਸੀਜ਼ਨ 'ਚ ਕਦੀ ਵੀ ਇੱਦਾਂ ਨਹੀਂ ਹੋਇਆ ਸੀ ਵੀ ਇੰਨੇ ਢੇਰ ਲੱਗੇ ਹੋਣ, ਪਰ ਇਸ ਵਾਰ ਇੰਨਾ ਬੁਰਾ ਹਾਲ ਹੈ ਵੀ ਲਗਾਤਾਰ 3 ਦਿਨ ਹੋ ਚੁੱਕੇ ਨੇ ਕੋਈ ਲਿਫਟਿੰਗ ਨਹੀਂ ਹੋਈ। ਸਾਰਾ ਮਾਲ ਤੁਸੀਂ ਪਿੱਛੇ ਦੇਖ ਸਕਦੇ ਹੋ ਮੰਡੀ 'ਚ ਕੀ ਬੁਰਾ ਹਾਲ ਹੈ।
ਟੈਂਡਰ ਵਗੈਰਾ ਹੋਏ ਨੇ ਇਸ ਵਾਰ?
ਸਭ ਕੁਝ ਜੋ ਪੁਰਾਣੇ ਟੈਂਡਰ ਸੀ ਉਹਨਾਂ ਨੂੰ ਹੀ ਰੀਨਿਊ ਕਰਕੇ ਫਿਰ ਉਹਨਾਂ ਨੂੰ ਹੀ ਦੇ ਦਿੱਤਾ ਗਿਆ, ਪਰ ਉਸ 'ਚ ਜੋ ਹੈ ਉੱਥੇ ਜੋ ਲਾਹਣ ਦੇ ਸਾਧਨ ਨਹੀਂ ਨਾ ਹੋਣ ਕਰਕੇ ਸਾਰਿਆਂ ਨਾਲੋਂ ਵੱਡੀ ਦਿੱਕਤ ਹੈ। ਇੱਥੇ ਯੂਨੀਅਨਾਂ ਵੀ ਤੰਗ ਨੇ, ਕਿਉਂਕਿ ਜਦੋਂ ਟਰੱਕ ਜਾਂਦੇ ਆ ਉੱਥੇ ਪ੍ਰੋਪਰ ਨਾ ਕੋਈ ਕਿਤੇ ਕਿਤੇ ਪ੍ਰਬੰਧ ਨੇ, ਉਸ ਕਰਕੇ ਬਹੁਤ ਦਿੱਕਤ ਆ ਰਹੀ ਹੈ।
ਮੌਸਮ ਦਾ ਵੀ ਕੋਈ ਹੈ ਕਿ?
ਨਹੀਂ, ਮੌਸਮ ਦਾ ਕੋਈ ਇਹੋ ਜਿਹਾ ਹਜੇ ਤੱਕ ਇਫੈਕਟ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਜਿਸ ਕਰਕੇ ਇਸ ਚੀਜ਼ 'ਚ ਰੋਕ ਲੱਗੀ ਹੈ। ਬਾਕੀ ਮੌਸਮ ਦੇ ਆਧਾਰ 'ਤੇ ਆਪਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਫਸਲਾਂ ਤਾਂ ਆਲਮੋਸਟ ਪੱਕ ਚੁੱਕੀਆਂ ਨੇ, ਜਿਸ ਕਰਕੇ ਮੌਸਮ ਦਾ ਕੋਈ ਇਫੈਕਟ ਨਹੀਂ ਪਵੇਗਾ।
ਜਿਹੜੀ FCI ਜਾਂ ਇੰਸਪੈਕਟਰ ਨੇ ਜਿਹੜਾ ਉਹਨਾਂ ਵੱਲੋਂ ਪਾਸ ਨੇ ਜਿਹੜੇ ਜਾਂ ਨਮੀ ਦੀ ਮਾਤਰਾ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਜੋ ਨਮੀ ਦੀ ਮਾਤਰਾ ਹੈ ਉਹ ਪੁਰਾਣੀ ਚੱਲਦੀ ਆ ਰਹੀ ਹੈ 12%, ਉਸੇ ਦੇ ਅਕੋਰਡਿੰਗ ਹੀ ਉਹ ਪਰਚੇਜ਼ ਕਰ ਰਹੇ ਨੇ। ਹਜੇ ਤੱਕ FCI ਵੱਲੋਂ ਕੋਈ ਇਹੋ ਜਿਹੀ ਸਾਨੂੰ ਪ੍ਰੋਬਲਮ ਨਹੀਂ ਆਈ, ਪਰ ਜੋ ਮੇਨ ਪ੍ਰੋਬਲਮ ਹੈ ਉਹ ਲਿਫਟਿੰਗ ਦੀ ਆ ਰਹੀ, ਉਸ ਤੋਂ ਬਿਨਾਂ ਕੋਈ ਪ੍ਰੋਬਲਮ ਨਹੀਂ ਹੈ।
ਠੀਕ।
ਧੰਨਵਾਦ।